ਸ੍ਰੀ ਅਕਾਲ ਸਾਰਿਆਂ ਨੂੰ, ਤੇ ਜਿੰਨੇ ਵੀ ਸਾਡੇ ਭੈਣ ਭਰਾ ਜੁੜਨਗੇ, ਤੇ ਬਾਈ ਅਪੀਲ ਆ ਸਾਰੇ ਪੰਜਾਬ ਵਾਲਿਆਂ ਨੂੰ ਕਿ ਵੱਧ ਚੜ੍ਹ ਕੇ ਗੱਲ ਸੁਣਨੀ ਵੀ ਆ ਤੇ ਅਮਲ ਵੀ ਕਰਨਾ, ਕਿਉਂਕਿ ਗੱਲ ਪਾਕਿਸਤਾਨ ਦੇ ਨਾਲ ਜਿਹੜੀ ਹੁਣ ਜੰਗ ਲੱਗੀ ਪਈ ਹੈ ਇੱਕ ਤਰ੍ਹਾਂ ਦੀ। ਪਰ ਸਾਡੇ ਵਾਲੇ ਪੰਜਾਬੀਆਂ ਨੂੰ ਮੈਂ ਗੱਲ ਕਰਕੇ ਖਾਸ ਗੱਲਾਂ ਜਿਹੜੀਆਂ ਉਹ ਕਹਿਣਾ ਚਾਹੂੰਗਾ। ਤਾਂ ਆਜੋ ਪਹਿਲਾਂ ਲਾਈਵ ਤੇ, ਫਿਰ ਕਰਦੇ ਹਾਂ ਗੱਲਬਾਤ। ਧਿਆਨ ਨਾਲ ਸੁਣ ਲਿਓ ਗੱਲ। ਆਜੋ ਮੇਰਾ ਵੀਰ ਲਾਈਵ ਤੇ, ਤੇ ਫਿਰ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ ਅੱਜ ਸਾਂਝੀ। ਬਹੁਤ ਦਿਨ ਹੋ ਗਏ ਤੇ ਲਾਈਵ ਕੀਤਾ ਹੀ ਨਹੀਂ। ਜਿੰਨੇ ਭਰਾ ਜੁੜਨਗੇ ਤੇ ਬਾਈ ਲਾਈਵ ਨੂੰ ਸ਼ੇਅਰ ਕਰਦੇ ਰਹੋ ਮੇਰਾ ਵੀਰ, ਗੱਲ ਬਹੁਤ ਜ਼ਰੂਰੀ ਆ ਤੇ ਸ਼ੇਅਰ ਕਰਦੇ ਰਹੋ ਮੇਰਾ ਵੀਰ। ਔਰ ਕਮੈਂਟਾਂ ਦੇ ਵਿੱਚ ਜਿੰਨੇ ਵੀ ਸਾਡੇ ਹਿੰਦੁਸਤਾਨ ਦੇ ਵਿੱਚੋਂ ਜੁੜਨਗੇ, ਭਾਰਤ ਦੇ ਵਿੱਚੋਂ ਚਾਹੇ ਪੰਜਾਬ ਚੋਂ ਆ ਖਾਸ ਕਰਕੇ, ਔਰ ਜਿੰਨੇ ਵੀ ਸਾਡੇ ਹੋਰ ਵੱਖ-ਵੱਖ ਸਟੇਟਾਂ ਦੇ ਸਾਡੇ ਨੌਜਵਾਨ ਜੁੜਨਗੇ, ਤਾਂ ਤੁਸੀਂ ਆਪਦੀ ਆਪਦੀ ਪ੍ਰਕਿਰਿਆ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੀ ਹੈ। ਮੈਂ ਜਾਣਨਾ ਚਾਹੁੰਦਾ ਜਿਹੜੇ ਹੁਣ ਮਾਹੌਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਵੇਂ ਜੰਗ ਦਾ ਇੱਕ ਤਰ੍ਹਾਂ ਦਾ ਮਾਹੌਲ, ਜੰਗ ਲੱਗ ਹੀ ਚੁੱਕੀ ਆ, ਤਾਂ ਪਾਕਿਸਤਾਨ ਵਾਰ-ਵਾਰ ਜਿਹੜੀਆਂ ਹਰਕਤਾਂ ਕਰ ਰਿਹਾ, ਜਿਵੇਂ ਰਾਤ ਬੀਤੀ ਰਾਤ ਜਿਹੜਾ ਕਿ ਅਟੈਕ ਹੋਇਆ, ਪੰਦਰਾਂ ਜਗ੍ਹਾ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ, ਤਾਂ ਉਸ ਤੋਂ ਬਾਅਦ ਮੋੜਵਾਂ ਜਵਾਬ ਫਿਰ ਹਿੰਦੁਸਤਾਨ ਦੇ ਵਿੱਚੋਂ ਦਿੱਤਾ ਗਿਆ ਭਾਰਤ ਬੰਨੀਓ। ਇੰਡੀਅਨ ਆਰਮੀ ਨੇ ਏਅਰ ਡਿਫੈਂਸ ਜਿਹੜਾ ਉਹਨਾਂ ਦਾ ਉਡਾ ਦਿੱਤਾ ਪਾਕਿਸਤਾਨ ਦਾ। ਇਹਦੇ ਉੱਤੇ ਮੈਂ ਲੇਟੈਸਟ ਵੀਡੀਓ ਵੀ ਪਾ ਚੁੱਕਿਆ ਗਾ। ਤਾਂ ਸਾਡੇ ਵਾਲੇ ਜਿੰਨੇ ਵੀ ਨੌਜਵਾਨ ਜੁੜਨਗੇ ਮੇਰਾ ਵੀਰ, ਲਾਈਵ ਨੂੰ ਪਹਿਲਾਂ ਸ਼ੇਅਰ ਕਰ ਦਿਓ ਥੋੜ੍ਹਾ ਜਿਹਾ ਦੱਬ ਕੇ, ਤਾਂ ਕਿ ਬਹੁਤ ਸਾਰੇ ਸਾਡੇ ਭੈਣ ਭਰਾਵਾਂ ਤੱਕ ਇਹ ਗੱਲ ਜਾਵੇ। ਔਰ ਬਲੈਕ ਆਊਟ ਹੁਣ ਵੀ ਕਈ ਸ਼ਹਿਰਾਂ ਦੇ ਵਿੱਚ ਹੈਗਾ, ਤੇ ਆਪਾਂ ਵੀ ਬੱਤੀ ਜਗਾਈ ਹੋਈ ਹੈ ਬਸ। ਤੇ ਠੀਕ ਆ ਵੀ, ਬਾਕੀ ਉਮੀਦ ਕਰਦੇ ਸਾਡੇ ਪੰਜਾਬ ਦੇ ਜਿੰਨੇ ਵੀ ਭੈਣ ਭਰਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਬਾਈ। ਪਰ ਸਾਡਾ ਫਿਰ ਵੀ ਫਰਜ਼ ਆ ਯਾਰ, ਪੰਜਾਬ ਪ੍ਰਤੀ ਬੋਲਦੇ ਆ ਤਾਂ ਪੰਜਾਬ ਦੇ ਪ੍ਰਤੀ ਆਪਾਂ ਗੱਲਬਾਤ ਧਰਨੀ ਆ। ਸਾਡੀਆਂ ਜਿੰਨੀਆਂ ਮਾਵਾਂ ਭੈਣਾਂ ਬਜ਼ੁਰਗ ਬੱਚੇ ਸਾਰਿਆਂ ਨੂੰ ਅਪੀਲ ਹੈ, ਆਪਦਾ ਆਪਦਾ ਧਿਆਨ ਰੱਖਣਾ। ਔਰ ਜਿਵੇਂ ਸਰਕਾਰ ਕਹਿੰਦੀ ਹੈ, ਮੌਜੂਦਾ ਹਾਲਾਤ ਜਿਹੜੇ ਬਣੇ ਹੋਏ ਆ ਤੁਹਾਨੂੰ ਸਾਰਿਆਂ ਨੂੰ ਪਤਾ, ਉਸੇ ਹੀ ਪ੍ਰਕਾਰ ਆਪਾਂ ਸਾਰਿਆਂ ਨੇ ਸਰਕਾਰ ਦੀ ਹਰ ਇੱਕ ਗੱਲ ਦੀ ਪਾਲਣਾ ਕਰਨੀ ਪੈਣੀ ਹੈ, ਕਿਉਂਕਿ ਮਾਮਲਾ ਬਾਈ ਦੇਸ਼ ਦਾ ਹੈ, ਛੋਟੀ ਮੋਟੀ ਗੱਲ ਤਾਂ ਨਹੀਂ ਹੈਗੀ, ਮਾਮਲਾ ਪੂਰੇ ਦੇਸ਼ ਦਾ। ਜਿਹੜੇ ਛੱਬੀ ਬੰਦੇ ਮਾਰੇ ਗਏ ਉਹਨਾਂ ਦਾ ਬਦਲਾ ਲੈਣਾ ਜ਼ਰੂਰੀ ਸੀ। ਆਪਰੇਸ਼ਨ ਸੰਧੂਰ ਕਿਉਂ ਰੱਖਿਆ ਗਿਆ ਨਾਮ? ਕਿਉਂਕਿ ਉਹਨਾਂ ਔਰਤਾਂ ਦਾ ਵਿਚਾਰੀਆਂ ਦਾ ਸੁਹਾਗ ਉਜਾੜੇ, ਉਹਨਾਂ ਦਾ ਸੰਧੂਰ ਮਿਟਾ ਦਿੱਤਾ ਗਿਆ ਸੀ ਇੱਕ ਤਰ੍ਹਾਂ ਦਾ। ਇਸੇ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੇ, ਇਹਨਾਂ ਨੇ ਉਹਨੂੰ ਆਪਰੇਸ਼ਨ ਨੂੰ ਨਾਮ ਦਿੱਤਾ ਸੰਧੂਰ। ਤਾਂ ਜਿੰਨੇ ਵੀ ਸਾਡੇ ਤੁਸੀਂ ਦੇਸ਼ ਵਾਸੀ ਹੋ, ਪੰਜਾਬ ਦੇ ਵਿੱਚੋਂ ਆ ਜਾਂ ਅਲੱਗ-ਅਲੱਗ ਹੋਰ ਸਟੇਟਾਂ ਦੇ ਵਿੱਚੋਂ ਆ, ਤਾਂ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਬਾਈ ਆਪਣਾ ਜਿਹੜਾ ਮਾਹੌਲ ਵਿਗੜਿਆ ਪਿਆ, ਤੁਹਾਡਾ ਇਸ 'ਤੇ ਕੀ ਕਹਿਣਾ? ਪ੍ਰਤੀਕਿਰਿਆ ਆਪਦੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਕਿਉਂਕਿ ਪਾਕਿਸਤਾਨ ਬਾਰ-ਬਾਰ ਹਰਕਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਬਹੁਤ ਮਾੜੀਆਂ ਕਰ ਰਿਹਾ। ਤੇ ਸਾਡੇ ਪੰਜਾਬ ਵਾਲਿਆਂ ਨੂੰ ਖਾਸ ਕਰਕੇ ਅਪੀਲ ਹੈ ਵੀ ਚੜ੍ਹਦੀ ਕਲਾ 'ਚ ਰਹੋ। ਤੇ ਵੀਡੀਓ ਮੈਂ ਅੱਜ ਇੱਕ ਵੀਡੀਓ ਦੇ ਵਿੱਚ ਵੀ ਕਿਹਾ ਸੀ, ਆਪਣੇ ਆਪਣੇ ਕੋਈ ਚੈਨਲ ਆ ਸੋਸ਼ਲ ਮੀਡੀਆ 'ਤੇ ਕਿਸੇ ਵੀ ਪ੍ਰਕਾਰ ਦਾ ਸੈਨਾ ਦਾ ਮਨੋਬਲ ਵਧਾਉਣ ਵਾਸਤੇ ਵੀਡੀਓ ਜ਼ਰੂਰ ਪਾਇਆ ਕਰੋ, ਤਾਂ ਕਿ ਜਿਹੜੀ ਸੈਨਾ ਨੂੰ ਇਹ ਲੱਗੇ ਕਿ ਸਾਡੇ ਹਿੰਦੁਸਤਾਨ ਦੇ ਵਿੱਚੋਂ, ਭਾਰਤ ਦੇ ਵਿੱਚੋਂ ਜਿੰਨੀਆਂ ਵੀ ਆਪਾਂ ਸਟੇਟਾਂ ਦੇ ਸਾਰੇ ਲੋਕ ਆ, ਕਿ ਉਹਨਾਂ ਨੂੰ ਹੌਸਲਾ ਮਿਲੇ ਬਈ। ਇਹ ਜ਼ਰੂਰ ਹੈ ਕਿਉਂਕਿ ਆਪਣੀ ਪ੍ਰੋਟੈਕਟ ਆਪਾਂ ਨੂੰ ਉਹੀ ਕਰ ਰਹੇ ਨੇ। ਹਿੰਦੁਸਤਾਨ ਦੇ ਪੂਰੇ ਲੋਕ ਆ ਜਿਹੜੇ ਇਸ ਵਕਤ ਕਿਸੇ ਨੂੰ ਕੋਈ ਵੀ ਡਰ ਨਹੀਂ। ਇੱਥੇ ਆ ਕੇ ਪਤਾ ਲੱਗਦਾ ਵੀ ਅਸਲੀ ਹੀਰੋ ਕੌਣ ਹੈ ਤੇ ਅਸਲੀ ਯੋਧੇ ਕੌਣ ਹੈ, ਕਿਉਂਕਿ ਜਿਹੜੇ ਹੁਣ ਸਾਡੇ ਭਾਰਤ ਦੇ ਨੌਜਵਾਨ ਫੌਜੀ ਭੈਣ ਭਰਾ, ਜਿੰਨੇ ਵੀ ਸਾਡੀਆਂ ਕੁੜੀਆਂ ਵੀ ਬਹੁਤ ਸਾਰੀਆਂ ਮਿਲਟਰੀ ਦੇ ਵਿੱਚ ਨੇ, ਜਿੰਨੇ ਵੀ ਸਾਡੇ ਭੈਣ ਭਾਈ ਯਾਨੀ ਬਾਰਡਰ ਦੇ ਉੱਤੇ ਲੜ ਰਹੇ ਨੇ, ਉਹ ਸਾਡੇ ਦੇਸ਼ ਦੇ ਲੋਕਾਂ ਲਈ ਲੜ ਰਹੇ ਆ, ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਨੇ। ਪਰ ਫਿਰ ਵੀ ਸਾਡਾ ਹੌਸਲਾ ਦੇਣ ਦਾ ਹੱਕ ਬਣਦਾ ਕਿ ਇਹੋ ਜਿਹੀਆਂ ਵੀਡੀਓ ਬਣਾਈਏ ਕਿ ਜਿਹੜੀਆਂ ਸਾਡੀ ਸੈਨਾ ਨੂੰ ਮਨੋਬਲ ਵਧਾਉਣ। ਔਰ ਜੰਗ ਵੈਸੇ ਲੱਗ ਹੀ ਚੁੱਕੀ ਹੈ, ਕਿਉਂਕਿ ਰਾਤ ਵੀ ਹਮਲਾ ਹੋ ਗਿਆ ਹਿੰਦੁਸਤਾਨ ਦੇ ਵਿੱਚ, ਉਹਨਾਂ ਨੇ ਹਮਲਾ ਕੀਤਾ ਕਈ ਸ਼ਹਿਰਾਂ ਦੇ ਉੱਤੇ, ਯਾਨੀ ਪਾਕਿਸਤਾਨ ਵਾਲਿਆਂ ਨੇ।
ਤਾਂ ਹੁਣ ਬਾਈ ਸਾਡੀ ਤਾਂ ਅਪੀਲ ਇਹੀ ਹੈ ਵੀ ਵੱਧ ਚੜ੍ਹ ਕੇ ਇੱਕ ਦੂਸਰੇ ਦਾ ਸਾਥ ਦੇਣਾ, ਨਾ ਕੋਈ ਪਾਰਟੀਬਾਜ਼ੀ ਇਹਦੇ ਵਿੱਚ, ਨਾ ਕੋਈ ਰਾਜਨੀਤੀ, ਬਲਕਿ ਆਪਾਂ ਇੱਕ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਹਰ ਇੱਕ ਬੰਦੇ ਨੇ ਇੱਕ ਦੂਸਰੇ ਦਾ ਸਾਥ ਦੇਣਾ ਔਰ ਦੂਜੇ ਪਾਸੇ ਸਰਕਾਰ ਜੋ ਕਹਿੰਦੀ ਹੈ ਉਹਨਾਂ ਦੀ ਹਰ ਇੱਕ ਗੱਲ ਨੂੰ ਸਿਰ ਮੱਥੇ ਲੈ ਕੇ ਯਾਨੀ ਮੰਨਣਾ ਔਰ ਉਸ ਦੀ ਪਾਲਣਾ ਕਰਨੀ ਹੈ। ਕਿਉਂ? ਕਿਉਂਕਿ ਮਾਮਲਾ ਬਗਾਨੇ ਦੇਸ਼ ਨਾਲ ਲੜਾਈ ਦਾ। ਇੱਧਰਲੇ ਪਾਸੇ ਤਾਂ ਚਲੋ ਲੱਖ ਵਖਰੇਵੇਂ ਰਹਿੰਦੇ ਆਪਣੇ ਸਾਰਿਆਂ ਦੇ ਸਰਕਾਰਾਂ ਦੇ ਨਾਲ ਵੀ, ਉਹ ਚਾਹੇ ਸਰਕਾਰ ਸੈਂਟਰ ਦੀ ਹੈ, ਚਾਹੇ ਭਾਈ ਪੰਜਾਬ ਦੀ ਹੈ, ਚਾਹੇ ਕੋਈ ਹੋਰ ਵੱਖ-ਵੱਖ ਸਟੇਟਾਂ ਦੇ ਵਿੱਚ। ਇਹ ਆਪਣੇ ਆਪਣੇ ਸੂਬਿਆਂ ਦਾ ਜਿਹੜਾ ਮਾਹੌਲ, ਸਰਕਾਰਾਂ ਦੇ ਨਾਲ ਲੜਾਈ ਲੈਣੀ, ਇਹਦਾ ਆਪਣਾ ਨਿੱਜੀ ਤੌਰ 'ਤੇ ਇੱਕ ਆਪਣੇ ਦੇਸ਼ ਦੇ ਅੰਦਰ ਰਹਿ ਗਈ ਗੱਲ। ਪਰ ਜਿਹੜਾ ਬੇਗਾਨਾ ਮੁਲਕ ਸਾਡੇ ਲੋਕਾਂ ਨੂੰ ਮਾਰ ਕੇ ਚਲਿਆ ਜਾਂਦਾ, ਉਸ ਤੋਂ ਬਾਅਦ ਜਦੋਂ ਸਾਡੇ ਵਾਲਾ ਅਟੈਕ ਹੋ ਜਾਂਦਾ ਭਾਰਤ ਦਾ, ਫਿਰ ਕਹਿੰਦੇ ਜੀ ਇੱਥੇ ਕੋਈ ਬੱਚਾ ਮਾਰਿਆ ਗਿਆ ਜੀ, ਬੇਨਿਹੱਤੇ ਲੋਕ ਯਾਨੀ ਬੇਕਸੂਰੇ ਲੋਕ ਸਾਡੇ ਮਾਰੇ ਗਏ। ਇਹ ਗੱਲਾਂ ਕਿਤੇ ਸੋਹਣੀਆਂ ਤਾਂ ਨਹੀਂ ਹੈਗੀਆਂ, ਕਿਉਂਕਿ ਜਿਹੜੇ ਲੋਕਾਂ ਨੂੰ ਮਾਰਿਆ ਗਿਆ ਪਹਿ ਆਪਣਾ ਪਹਿਲਗਾਮ ਦੇ ਵਿੱਚ, ਉਹ ਛੱਬੀ ਜਾਨਾਂ ਜਿਹੜੀਆਂ ਗਈਆਂ, ਸ਼ੁਰੂਆਤ ਉੱਥੋਂ ਹੁੰਦੀ ਹੈ। ਅਤੇ ਆਪਰੇਸ਼ਨ ਸੰਧੂਰ, ਮੈਂ ਪਹਿਲਾਂ ਵੀ ਗੱਲ ਕਹਿ ਕੇ ਹਟਿਆ ਸ਼ੁਰੂ ਦੇ ਵਿੱਚ, ਆਪਰੇਸ਼ਨ ਸੰਧੂਰ ਨਾਮ ਹੀ ਤਾਂ ਰੱਖਿਆ ਗਿਆ ਕਿ ਉਹ ਜਿਹੜੀਆਂ ਕੁੜੀਆਂ ਦੇ ਸੰਧੂਰ ਉਜਾੜੇ ਗਏ, ਜਿਹੜੀਆਂ ਮਹਿਲਾਵਾਂ ਦੇ, ਇਸ ਕਰਕੇ ਪ੍ਰਧਾਨ ਮੰਤਰੀ ਨੇ ਸੰਧੂਰ ਨਾਮ ਦਿੱਤਾ ਆਪਰੇਸ਼ਨ ਨੂੰ, ਜਿਹੜਾ ਕਿ ਉਹਨੂੰ ਅੰਜਾਮ ਤੱਕ ਪਹੁੰਚਾਇਆ ਗਿਆ। ਉਹਨੂੰ ਟਾਰਗੇਟ ਕਰਕੇ ਸਿੱਧਾ ਯਾਨੀ ਆਤੰਕੀਆਂ ਨੂੰ ਟਾਰਗੇਟ ਕੀਤਾ ਗਿਆ ਪਾਕਿਸਤਾਨ ਦੇ ਵਿੱਚ ਜਿਹੜੇ ਉਹਨਾਂ ਦੇ ਅੱਡੇ ਸੀ। ਮਸੂਦ ਅਜ਼ਹਰ, ਕਹਿੰਦੇ ਮਸੂਦ ਅਜ਼ਹਰ ਰੋਂਦਾ ਅਕੇ ਮੈਂ ਮਰ ਜਾਂਦਾ ਵਧੀਆ ਸੀ, ਕਿਉਂਕਿ ਉਹਦੇ ਘਰ ਦੇ ਕਈ ਮੈਂਬਰ ਉਡਾ ਦਿੱਤੇ ਗਏ ਬੰਬਾਰੀ ਦੇ ਵਿੱਚ, ਉਹ ਪਤਾ ਨਹੀਂ ਕਿੱਧਰ ਨਿਕਲ ਗਿਆ। ਪਰ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੀ ਸਮਝ ਲੱਗ ਗਈ ਹੈ ਵੀ ਭਾਈ ਮਾਮਲਾ ਦੇਸ਼ ਦਾ ਗਾ, ਅਤੇ ਦੇਸ਼ ਦੇ ਜਦੋਂ ਕੋਈ ਗੱਲ ਆਉਂਦੀ ਹੈ ਫਿਰ ਸਾਡੇ ਚਾਹੇ ਪੰਜਾਬ ਦੇ ਲੋਕ ਹੈ, ਚਾਹੇ ਸਾਡੇ ਕੋਈ ਹਰਿਆਣੇ ਦੇ, ਚਾਹੇ ਕਿਸੇ ਵੀ ਸਟੇਟ ਦੇ ਨੇ, ਤਾਂ ਫਿਰ ਸਾਡੇ ਵਾਲੇ ਭਾਈ ਇੱਕ ਹੋ ਜਾਂਦੇ ਆ। ਇਹ ਗੱਲ ਤਾਂ ਪੱਕੀ ਹੈ। ਹੁਣ ਪੰਜਾਬ ਵਾਲਿਓ, ਮੈਂ ਇੱਕ ਵੀਡੀਓ ਪਾਈ ਹੈ, ਬਠਿੰਡੇ ਦਾ ਜਿਹੜਾ ਹਮਲਾ ਹੋਇਆ ਬਠਿੰਡੇ ਦੇ ਵਿੱਚ, ਉਹ ਮੈਂ ਲੇਟੈਸਟ ਵੀਡੀਓ ਪਾਈ ਹੈ, ਉਹਨੂੰ ਵੇਖ ਕੇ ਸ਼ੇਅਰ ਜ਼ਰੂਰ ਕਰਨਾ ਤੁਸੀਂ ਸਾਰਿਆਂ ਨੇ। ਔਰ ਉਸ ਇੱਕ ਹੋਰ ਚੈਨਲ ਬਣਾਇਆ ਸੀ ਆਪਾਂ, ਡੀ ਐਸ Punjabi ਬਲੌਗਸ, ਉਸ 'ਤੇ ਵੀ ਆਪਾਂ ਵੀਡੀਓ ਪਾਈ ਹੈ ਜਿਹੜੀ ਬਹੁਤ ਜਨਤਾ ਉਹਨੂੰ ਦੇਖ ਰਹੀ ਹੈ। ਚੈਨਲ ਛੋਟਾ ਚਾਹੇ ਆ, ਪਰ ਉਹ ਚੈਨਲ 'ਤੇ ਵੀ ਲੋਕ ਉਹਨੂੰ ਬਹੁਤ ਜ਼ਿਆਦਾ ਦੇਖ ਰਹੇ ਆ।
D S Punjabi blogs channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਪੰਜਾਬ ਦਾ ਹਰ ਇੱਕ ਮੁੱਦਾ ਉਸ ਦੇ ਉੱਤੇ ਤੁਹਾਨੂੰ ਮਿਲੂਗਾ ਦੇਖਣ ਨੂੰ, ਕਿਉਂਕਿ ਗੱਲ ਪੰਜਾਬ ਦੀ ਆ ਤਾਂ ਆਪਾਂ ਪੰਜਾਬ ਪ੍ਰਤੀ ਬੋਲਦੇ ਹਾਂ। ਇਹ ਪੂਰੇ ਦੇਸ਼ ਦਾ ਮਾਮਲਾ ਹੈ। ਤਾਂ ਆਪਾਂ ਵੀਡੀਓ ਪਾਈ ਹੈ ਜਿਹੜੀ ਉਸ ਚੈਨਲ ਤੇ, ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਹੌਸਲਾ ਮਿਲਦਾ ਬੰਦੇ ਨੂੰ ਵੀ ਯਾਰ ਬੋਲੀਏ। ਤਾਂ ਇਸ ਕਰਕੇ ਮੇਰੀ ਅਪੀਲ ਆ ਪੰਜਾਬ ਵਾਲਿਓ, ਲਾਈਵ ਤਾਂ ਨਹੀਂ ਕਦੇ ਹੋਏ ਸੀ, ਹੁਣ ਬਹੁਤ ਟਾਈਮ ਹੋ ਗਿਆ ਲਾਈਵ ਛੱਡਤਾ ਆਪਾਂ, ਪਰ ਫਿਰ ਵੀ ਮੈਂ ਸੋਚਿਆ ਯਾਰ ਅੱਜ ਸਾਡੇ ਜਿੰਨੇ ਵੀ ਭੈਣ ਭਰਾ ਨੇ, ਚਲੋ ਗੱਲਬਾਤ ਕਰਕੇ ਦੇਖਦੇ ਆ, ਜਿੰਨੇ ਕੁ ਜੁੜਨਗੇ ਸਾਡੇ ਪੰਜਾਬ ਦੇ ਵਿੱਚੋਂ ਹੋਣ ਚਾਹੇ ਵੱਖ-ਵੱਖ ਸਟੇਟਾਂ ਦੇ ਵਿੱਚੋਂ। ਤਾਂ ਮੇਰਾ ਵੀਰ ਮੇਰੀ ਅਪੀਲ ਹੈ ਵੀ ਦੇਖੋ, ਜਿਹੜੇ ਪਾਕਿਸਤਾਨ ਦੇ ਲੋਕ ਨੇ, ਕਿਸੇ ਨਾਲ ਕੋਈ ਕਿਸੇ ਦਾ ਦੁਸ਼ਮਣੀ ਨਹੀਂ ਹੁੰਦੀ, ਪਰ ਉਹਨਾਂ ਲੋਕਾਂ ਨੂੰ ਚਾਹੀਦਾ ਵੀ ਜਿਹੜੀਆਂ ਸਾਡੀਆਂ ਸਰਕਾਰਾਂ, ਪਾਕਿਸਤਾਨ ਦੀ ਸਰਕਾਰ ਹੈ ਜਿਹੜੀ, ਉਹ ਬਹੁਤ ਮਾੜੀ ਹੈ, ਉਹਨਾਂ ਲੋਕਾਂ ਨੂੰ ਮਰਵਾਉਣਾ ਚਾਹੁੰਦੀ ਹੈ ਜਿਹੜੇ ਪਾਕਿਸਤਾਨ ਦੇ ਲੋਕ ਨੇ, ਕਿਉਂਕਿ ਉੱਥੋਂ ਦੇ ਲੋਕ ਹੋਣ ਚਾਹੇ ਸਰਕਾਰ ਹੋਵੇ ਚਾਹੇ ਹੋਵੇ ਆਰਮੀ, ਉਹ ਆਤੰਕਵਾਦੀਆਂ ਨੂੰ ਪਾਲਦੇ ਨੇ, ਉਹਨਾਂ ਨੂੰ ਆਪਣੇ ਸੁਰੱਖਿਅਤ ਰੱਖਦੇ ਆ ਟਿਕਾਣਿਆਂ ਦੇ ਉੱਤੇ ਕਿ ਮੌਕਾ ਆਉਣ ਤੇ ਇਹਨਾਂ ਤੋਂ ਕੰਮ ਲਿਆ ਜਾਵੇ। ਪਰ ਪਤਾ ਉਹਨਾਂ ਨੂੰ ਵੀ ਹੈ ਨਹੀਂ ਵੀ ਜਦੋਂ ਆਪਦਾ ਇਹ ਕੰਮ ਕੱਢਦੇ ਨੇ, ਯਾਨੀ ਮੌਤ ਦੇ ਮੂੰਹ 'ਚ ਤਾਂ ਉਹੀ ਆਉਂਦੇ ਨੇ, ਇੱਧਰ ਆ ਜਾਂਦੇ ਫਿਰ ਇੱਧਰੋਂ ਮਾਰੇ ਜਾਂਦੇ ਆ। ਬਈ ਗੱਲ ਇਹੀ ਆ ਵੀ ਜਿਹੜਾ ਬੰਦਾ ਅਟੈਕ ਕਰੂਗਾ ਹਿੰਦੁਸਤਾਨ ਦੇ ਉੱਤੇ, ਉਹ ਬੰਦਾ ਜਿਉਂਦਾ ਨਹੀਂ ਰਹੂਗਾ, ਇਹ ਗੱਲ ਤੈਅ ਹੈ, ਕਿਉਂਕਿ ਆਰਮੀ ਬਹੁਤ ਸਾਰੀ ਹੈ। ਜਿੰਨੀ ਪਾਕਿਸਤਾਨ ਦੀ ਆਮ ਤੌਰ ਤੇ ਜਨਤਾ ਹੈ ਕੁੱਲ ਟੋਟਲ, ਉਨੀ ਕੁ ਤਾਂ ਸਾਡੀ ਬਾਈ ਫੌਜ ਬਾਰਡਰਾਂ ਤੇ ਬੈਠੀ ਹੈ। ਪੱਚੀ ਤੋਂ ਤੀਹ ਕਰੋੜ ਤੱਕ ਦੀ ਜਨਸੰਖਿਆ ਹੈਗੀ ਪਾਕਿਸਤਾਨ ਦੇ ਅੰਦਰ ਟੋਟਲ। ਤੇ ਜੇਕਰ ਪਾਕਿਸਤਾਨ ਦੇ ਨਾਲ ਤੁਲਨਾ ਕਰੀਏ ਇਕੱਲੀ ਆਰਮੀ ਦਾ ਹਿੰਦੁਸਤਾਨ ਦੀ ਦਾ, ਤਾਂ ਤੇਤੀ ਕਰੋੜ ਫੌਜ ਹੈ ਇਕੱਲੀ ਹਿੰਦੁਸਤਾਨ ਦੀ। ਤਾਂ ਇਹ ਸਾਰੀਆਂ ਗੱਲਾਂ ਨੇ ਵੀ ਬਹੁਤ ਸਾਰਾ ਮਾਹੌਲ ਖਰਾਬ ਹੋ ਰਿਹਾ ਬਾਈ। ਤੇ ਬਾਕੀ ਜਿੱਥੇ ਵੀ ਰਹੋਗੇ ਹੈਗੇ ਆ ਤੁਸੀਂ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਬਾਕੀ ਕੋਈ ਕਮੈਂਟ ਜੇ ਕੋਈ ਲਿਖਣਾ, ਕੋਈ ਪ੍ਰਕਿਰਿਆ ਤੁਹਾਡੀ ਜ਼ਰੂਰ ਲਿਖਿਓ, ਮੈਂ ਉਹਦਾ ਜਵਾਬ ਵੀ ਦੇਵਾਂਗਾ।